ਪੱਠ ਤੇ ਬੱਕਰੀ ਵੇਚਣੀ ਆ ਬਈ ਆਹ?
ਆਹ ਤਾਂ ਪੱਠ ਆ ਬਾਈ ਖੀਰੀ।
ਠੀਕ ਆ ਬਾਈ।
ਆਹ ਸੇ ਦੰਦ ਆ ਬਾਈ ਪੱਠ।
ਠੀਕ ਆ।
ਇਹ ਬਾਈ ਆਏ ਨੇ ਆਸਟ੍ਰੇਲੀਆ ਤੋਂ।
ਠੀਕ ਆ ਜੀ।
ਇਹ ਬਾਈ ਕਹਿੰਦੇ ਵੀ ਅਸੀਂ ਤਾਂ ਆਹ ਦਿੰਨੇ ਆ, ਮੈਂ ਕਿਹਾ ਦੇ ਜੋ ਬਾਈ।
ਠੀਕ ਹੈ।
ਨੰਬਰ ਇੱਕ, ਹੁਣ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਵਪਾਰ ਦਾ ਕੰਮ ਕਰਦਿਆਂ ਨੂੰ ਵੀ, ਆਪਾਂ ਦੇਖਦਿਆਂ ਨੂੰ।
ਠੀਕ ਹੈ।
ਪੈਸਿਆਂ 'ਚ ਤਾਂ ਬੱਕਰੀਆਂ ਵਿਕਦੀਆਂ ਦੇਖੀਆਂ ਨੇ ਸਾਰਿਆਂ ਨੂੰ।
ਠੀਕ ਆ।
ਇਹ ਬੱਕਰੀਆਂ ਵੀਰੇ ਡਾਲਰਾਂ 'ਚ ਵਿਕੀਆਂ ਨੇ।
ਇਹ ਠੀਕ ਹੈ।
ਹਾਂ ਬਾਈ। ਤੇ ਬਾਈ ਬਾਕੀ ਦੱਸਣਗੇ ਆਪਦੇ ਬਾਰੇ ਵੀ ਕੀ ਉੱਥੇ ਰਹਿੰਦੇ ਨੇ, ਕੀ ਕੰਮ ਧੰਦਾ, ਦੱਸੋ ਮਾੜਾ ਜਿਹਾ ਵੀਰੇ, ਦੋ
ਠੀਕ ਹੈ।
ਕੰਮ ਹਾਂ, ਕੰਮ ਧੰਦਾ ਵੀਰੇ ਵਧੀਆ ਉੱਥੇ,
ਮਾੜਾ ਜਿਹਾ ਨੌਲੇਜ, ਕੋਈ ਚੱਕਰ ਨਹੀਂ ਵੀਰਾ। ਹਾਂਜੀ।
ਠੀਕ ਹੈ ਬਾਈ।
ਤੇ ਹੁਣ ਇੱਥੇ ਵੀ ਮਾੜਾ ਸ਼ੌਂਕ ਆ ਵੀ ਤਾਂ ਹੀ ਲੈਣ ਆਏ ਆ।
ਠੀਕ ਹੈ।
ਕਿੱਦਾਂ ਲੱਗੇ ਬਾਈ ਪਸ਼ੂ?
ਬਹੁਤ ਵਧੀਆ ਵੀਰੇ, ਬਹੁਤ।
ਮਹਿੰਗੇ ਤਾਂ ਨਹੀਂ?
ਨਹੀਂ ਨਹੀਂ, ਠੀਕ ਆ ਵੀਰੇ, ਪੂਰਾ ਵੀਰੇ ਪੂਰਾ।
ਦੇਖ ਕੇ ਰੂਹ ਖੁਸ਼ ਹੋਈ। ਬਾਕੀ ਸਾਡਾ ਸਰਪੰਚ ਖੜਾ ਬਾਈ, ਇਹ ਭਾਈ ਆ ਆਪਣਾ ਹੁਣ ਤੋਂ।
ਠੀਕ ਹੈ ਜੀ।
ਇਹ ਕਹਿੰਦੇ ਅਸੀਂ ਤਾਂ ਆਹ ਚੀਜ਼ ਦਿੰਨੇ ਆ, ਆਪਾਂ ਇਹਨਾਂ ਨੂੰ ਕਹੀ ਨਹੀਂ ਵੀ ਨਾ ਦੋ, ਆਪਾਂ ਨੇ ਕਹਿਤਾ ਵੀ ਦੇ ਦਿਓ ਬਾਈ।
ਠੀਕ ਆ। ਬਾਈਆਂ ਨੇ ਫਾਰਮ ਪਾਇਆ ਆ ਕੇ ਘਰੇ ਇੱਥੇ?
ਨਹੀਂ, ਇਹ ਬਾਈ ਸ਼ੌਂਕ ਵਾਸਤੇ, ਸ਼ੌਂਕ ਨੂੰ ਰੱਖੀਆਂ ਨੇ ਬਾਈ।
ਬਾਈ ਤਾਂ ਸ਼ੌਂਕ ਨਾਲ ਹੀ ਲੈ ਕੇ ਚੱਲੇ ਵੀਰੇ।
ਠੀਕ ਆ ਬਾਈ, ਪੱਕੇ ਤੌਰ ਤੇ ਆ ਗਏ ਕਿ ਜਾਂ ਆਏ?
ਨਹੀਂ ਬੱਕ
ਨਹੀਂ ਨਹੀਂ ਬਾਈ।
ਠੀਕ ਆ।
ਇਹ ਹੈਗੇ ਭਰਾ ਇੱਥੇ
ਹਾਂ,
ਠੀਕ ਆ।
ਤੇ ਚੱਲ।
ਬਾਕੀ ਹੈਗੇ ਨੇ ਇਹਨਾਂ ਦੇ ਭਰਾ ਉਰੇ ਸਾਂਭਣ ਵਾਸਤੇ।
ਠੀਕ ਆ।
ਇਹ ਕਹਿੰਦੇ ਵੀ ਅਸੀਂ ਇੱਕ ਇੱਕ ਦੋ ਦੋ ਕਰਕੇ, ਇਹਨਾਂ ਨੂੰ ਵੀਡੀਓ ਤੋਂ ਦੇਖ ਕੇ ਸ਼ੌਂਕ ਲੱਗਿਆ।
ਠੀਕ ਹੈ।
ਵੀਡੀਓ ਦੇਖਦੇ ਨੇ ਉੱਥੇ ਹਰੇਕ ਜਿਹੜੀ ਕੰਟਰੀ ਮਰਜ਼ੀ ਚੱਲ ਜਾਓ ਜੀ, ਵੀਡੀਓ ਤੁਹਾਨੂੰ ਪਤਾ ਪਹੁੰਚਦੀ ਆ।
ਠੀਕ ਹੈ।
ਤੇ ਉੱਥੋਂ ਬਾਈਆਂ ਨੂੰ ਸ਼ੌਂਕ ਲੱਗਿਆ।
ਠੀਕ ਹੈ। ਇਹ ਕਿਵੇਂ ਦੰਦਾਂ ਦੁੰਦਾਂ ਦੀ ਕਿੰਨੇ ਦੀ ਆ ਇਹ?
ਹਾਂ, ਇਹ ਛੇ ਦੰਦ ਆ ਬਾਈ, ਆ ਖੀਰੀ ਆ।
ਠੀਕ ਹੈ।
ਆ ਦੇਖੋ,
ਲਓ ਬਾਈ, ਬਾਈ ਆਏ ਸੀਗੇ
ਆ ਜਾ ਜੰਟੇ, ਆ ਜਾ ਵੀਰੇ। ਆ ਲਓ ਜੀ, ਆ ਛੇ ਦੰਦ ਆ ਬਾਈ।
ਤੇ ਬਾਈ ਬਾਈ ਕਹਿੰਦਾ ਡਾਲਰਾਂ 'ਚ ਲੈ ਕੇ ਗਏ ਨੇ ਅੱਜ ਮੇਜਰ ਬਾਈ ਤੋਂ।
ਇਹ ਕਹਿੰਦੇ ਅਸੀਂ ਅੱਜ ਡਾਲਰਾਂ 'ਚ ਬੱਕਰੀਆਂ ਲੈਣੀਆਂ ਨੇ। ਮੈਂ ਕਿਹਾ ਵੀਰੇ ਡਾਲਰਾਂ 'ਚ ਦਵਾਂਗੇ ਤੁਹਾਨੂੰ, ਪੈਸਿਆਂ 'ਚ ਤਾਂ ਦੁਨੀਆ ਹੀ ਵੇਚਦੀ ਆ। ਮੈਂ ਕਿਹਾ ਅੱਜ ਭਲਵਾਨ ਡਾਲਰਾਂ 'ਚ ਵੇਚੂ। ਇਹ ਸਾਡਾ ਜੰਟਾ ਭਾਈ ਆ। ਇਹ ਕਹਿੰਦਾ ਕੰਨ ਜੇ 'ਚ ਕਹਿੰਦਾ ਐ, ਕਹਿੰਦਾ ਮੈਂ ਤਾਂ ਆਹ ਦਊਂਗਾ।
ਠੀਕ ਹੈ ਜੀ।
ਮੈਂ ਕਿਹਾ ਠੀਕ ਆ ਵੀਰੇ, ਦੇ ਜਾ, ਕੋਈ ਚੱਕਰ ਨਹੀਂ।
ਮਾੜਾ ਡਾਲਰ ਉਹਨਾਂ ਨੂੰ ਕੋਈ ਖੋਲੀ।
ਲੈ ਬਾਈ ਖੋਲ ਲੈਂਦੇ ਆ। ਇਹ ਲੈ ਬਾਈ ਐਂ ਖੋਲ ਦਿੰਦੇ ਆ, ਹੋਰ ਦੱਸ।
ਲਓ ਬਾਈ, ਪੈਸਿਆਂ 'ਚ ਤਾਂ ਬੱਕਰੀਆਂ ਵਿਕਦੀਆਂ ਦੇਖੀ ਨੇ ਵੀ ਅੱਜ ਡਾਲਰਾਂ 'ਚ ਦਿਖਾਵਾਂਗੇ ਤੁਹਾਨੂੰ।
ਹਾਂ।